ਤੇ ਚਲੋ ਅਸੀਂ ਤਾਂ ਖੈਰ ਉਸ ਸਬਜੈਕਟ ਨਾਲ ਨਹੀਂ ਜੁੜੇ, ਪਰ ਜਿਹੜਾ ਵਾਟਰ ਦਾ ਕੋਰਸ ਹੈ, ਇਹਨੂੰ ਕੋਈ ਨਹੀਂ ਡਿਸਾਈਡ ਕਰ ਸਕਦਾ। ਵਾਟਰ ਆਪਦਾ ਕੋਰਸ ਬਦਲਦਾ ਰਹਿੰਦਾ ਹੈ। ਜਦੋਂ ਦਰਿਆਵਾਂ ਦੇ ਵਿੱਚ ਆਪਾਂ ਫੁੱਲ ਪਾਣੀ ਛੱਡ ਦਿੰਦੇ ਹਾਂ, ਜਾਂ ਕਿਸੇ ਦਰਿਆ ਦੀ ਕਪੈਸਿਟੀ 2 ਲੱਖ ਕਿਊਸਿਕ ਦੀ ਹੈ ਜਾਂ ਕਿਸੇ ਦੀ 1 ਲੱਖ ਦੀ ਹੈ, ਇਹਨੂੰ ਪਤਾ ਹੁੰਦਾ ਬੰਨਾਂ ਦੇ ਹਿਸਾਬ ਨਾਲ, ਸਾਰਾ ਇਹਨਾਂ ਕੋਲ ਸਰਵੇ ਕੀਤਾ ਹੁੰਦਾ। ਉਦੋਂ ਪੂਰਾ ਬੰਨ੍ਹ ਜਾਂ ਉਸ ਏਰੀਆ ਨੇ ਓਨਾ ਭਾਰ ਝੱਲਣਾ ਹੁੰਦਾ। ਜਦੋਂ ਇਲੀਗਲ ਮਾਈਨਿੰਗ ਹੋ ਗਈ, ਉਹ ਚੀਜ਼ ਓਨਾ ਝੱਲਣੋਂ ਹਟ ਗਈ ਵੇਟ, ਤਾਂ ਉੱਥੋਂ ਟੁੱਟਿਆ। ਪਰ ਇਸ ਤੋਂ ਬਿਨਾਂ ਇਹਦੀ ਮੇਨਟੇਨੈਂਸ, ਹੁਣ ਜਿਵੇਂ ਪਿਛਲੇ ਸਾਲ ਤੁਹਾਡੇ ਇੱਧਰ ਮਾਨਸੇ ਏਰੀਏ ਦੇ ਵਿੱਚ ਬੰਨ੍ਹ ਟੁੱਟ ਗਏ ਸੀਗੇ, ਤੁਹਾਡੇ ਉੱਧਰ 2-2 ਫੁੱਟ, 3-3 ਫੁੱਟ ਮਿੱਟੀ ਚੜ੍ਹ ਗਈ ਸੀ। ਮਤਲਬ ਉਹਨਾਂ ਦੀ ਮੇਨਟੇਨੈਂਸ ਨਹੀਂ ਹੋ ਰਹੀ ਡੈਮਸ ਦੀ, ਜਿੱਥੇ ਖਰਚਾ ਤਾਂ ਸਰਕਾਰ ਦੇ ਹੀ ਰਹੀ ਹੈ ਮੇਨਟੇਨੈਂਸ ਲਈ, ਹੁਣ ਉਹ ਖਰਚਾ ਸਹੀ ਢੰਗ ਨਾਲ ਲੱਗ ਨਹੀਂ ਰਿਹਾ, ਜਾਂ ਜਿਹੜੇ ਵੀ ਠੇਕੇਦਾਰ ਨੇ ਮੇਨਟੇਨੈਂਸ ਆਊਟਸੋਰਸ ਕਰਕੇ ਕਰ ਰਹੇ ਨੇ, ਉਹ ਢੰਗ ਨਾਲ ਨਹੀਂ ਕਰ ਰਹੇ। ਕੁਛ ਚੀਜ਼ਾਂ ਤਾਂ ਰਿਪਲੇਸ ਹੋਣੀਆਂ ਵੀ ਬਣਦੀਆਂ ਹੋਣਗੀਆਂ, ਜਿਵੇਂ ਆਪਣੇ ਘਰਾਂ 'ਚ ਗੇਟ ਹੁੰਦੇ ਨੇ, ਇਹਨਾਂ ਦੇ ਵਿੱਚ ਪੁਲੀ ਹੁੰਦਾ, ਐਂਗਲ ਹੁੰਦਾ, ਸਿਸਟਮ ਹੁੰਦਾ। ਕਈ ਵਾਰੀ ਜਦੋਂ ਗਲ ਪਲ ਜਾਂਦੀਆਂ ਚੀਜ਼ਾਂ, ਇਹਨਾਂ ਨੂੰ ਚੇਂਜ ਵੀ ਕਰਨਾ ਪੈਂਦਾ। ਹੁਣ ਪਤਾ ਨਹੀਂ ਉੱਥੇ ਗੇਟਸ ਦਾ ਕੀ ਹਾਲ ਸੀ, ਉਹ ਗੇਟ ਹੀ ਨਹੀਂ ਖੁੱਲ੍ਹੇ। ਜਦੋਂ ਗੇਟ ਨਹੀਂ ਖੁੱਲ੍ਹੇ ਡੈਮ ਦੇ ਤਿੰਨ, ਪਤਾ ਨਹੀਂ ਦੋ, ਰਾਈਟ ਸਾਈਡ ਵਾਲਾ ਇੱਕ ਗੇਟ ਖੁੱਲ੍ਹ ਗਿਆ, ਉਹਦੇ ਨਾਲ ਉਸੇ ਗੇਟ ਤੇ ਜ਼ਿਆਦਾ ਪ੍ਰੈਸ਼ਰ ਪੈ ਗਿਆ, ਤਿੰਨੇ ਗੇਟ ਹੀ ਟੁੱਟ ਗਏ। ਗੇਟਸ 'ਤੇ ਇੱਕੋ ਸਾਰ ਪ੍ਰੈਸ਼ਰ ਪੈਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਹਾਈਵੇ ਵੱਡੇ ਲੰਘਦੇ ਸਰਕਾਰਾਂ ਦੇ, ਜਿਵੇਂ ਕਰਤਾਰਪੁਰ ਲਾਂਘਾ ਬਣਿਆ, ਉਹ 7-7, 8-8 ਫੁੱਟ ਭਰਤ ਪਾਤੀ, ਉਹ ਪਾਣੀ ਬੈਕ ਮਾਰ ਗਿਆ। ਰਿਵਰ ਦੇ ਥੱਲੋਂ ਬਰਸਾਤੀ ਦਰਿਆ ਜਿੱਧਰੋਂ ਬਣੇ ਹੁੰਦੇ ਨੇ, ਜਾਂ ਜਿਹਨਾਂ ਨੂੰ ਆਪਾਂ ਅਕਾਲੀ ਦਲ ਸਰਕਾਰ 'ਚ ਵੀ ਬਣਦੇ ਹੁੰਦੇ ਸੀਗੇ, ਚੋਅ ਕਹਿੰਦੇ ਨੇ, ਉਹ ਬੰਦ ਕਰ ਦਿੰਦੇ ਨੇ ਜੀ। ਜਿਵੇਂ ਹਾਈਵੇ ਬਣਿਆ, ਚੋਅ ਥੋੜ੍ਹੀ ਬੰਦ ਕਰਨਾ ਚਾਹੀਦਾ। ਤਾਂ ਉਸ ਕਰਕੇ ਜਿਹੜਾ ਦਰਿਆ ਦਾ ਕੋਰਸ ਹੈ ਉਹ ਚੇਂਜ ਹੋ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ।
ਡਾਕਟਰ ਸਾਹਿਬ, ਕੋਈ ਮੈਸੇਜ ਦੇਣਾ ਚਾਹੁੰਦੇ ਆ ਜੀ ਆਪਾਂ ਸਮਾਜ ਵਾਸਤੇ?
ਹਾਂਜੀ, ਮੈਸੇਜ ਤਾਂ ਇਹੀ ਹੈ ਜੀ, ਆਪਾਂ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਰਿਆਂ 'ਚ ਆਪਣਾ ਏਕਤਾ ਬਣੀ ਹੋਈ ਹੈ, ਸਾਰੇ ਧਰਮ ਆਪਾਂ ਰਲ ਮਿਲ ਕੇ ਰਹਿੰਦੇ ਹਾਂ। ਤੇ ਉਸੇ ਢੰਗ ਨਾਲ ਇਸ ਦੇ ਵਿੱਚ ਆਪਣੇ ਪੇਂਡੂ ਖੇਤਰ ਦਾ, ਸ਼ਹਿਰੀ ਖੇਤਰ ਦਾ ਜਿਹੜਾ ਵੀ ਨੁਕਸਾਨ ਹੋਇਆ ਹੈ, ਸਾਰਿਆਂ ਨੂੰ ਰਲ ਮਿਲ ਕੇ ਕਿਸੇ 'ਤੇ ਕੋਈ ਗਲਤ ਬਿਆਨ ਟਿੱਪਣੀ ਨਾ ਦੇ ਕੇ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਏਕਤਾ ਦਾ ਪ੍ਰਤੀਕ ਦੇਣਾ ਆਪਾਂ, ਤੇ ਜਿਹੜਾ ਗੁਰੂਆਂ ਦਾ ਚੱਲਿਆ ਰਸਤਾ ਹੈ ਉਹ 'ਤੇ ਚੱਲ ਕੇ ਤੇ ਸਾਰਿਆਂ ਨੂੰ ਆਪਾਂ ਆਪਣਾ ਜਿਵੇਂ ਦਸਵੰਧ ਹੈ, ਆਪਣੀ ਸੇਵਾ ਇਸ ਕੰਮ 'ਚ ਲਾਈਏ। ਸਭ ਤੋਂ ਵੱਡਾ ਮੈਂ NRI ਵੀਰਾਂ ਦਾ ਧੰਨਵਾਦ ਫੇਰ ਕਰਦਾ ਜਿਨ੍ਹਾਂ ਨੇ ਇਸ ਨੂੰ ਕੀਤਾ। ਬਾਕੀ ਸਭ ਤੋਂ ਜ਼ਰੂਰੀ ਮੈਸੇਜ ਮੈਂ ਸਰਕਾਰਾਂ ਨੂੰ ਦੇਣਾ ਚਾਹੁੰਦਾ ਵੀ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਦਰਿਆ ਨੇ ਇਹਨਾਂ ਦੇ ਬੰਨ੍ਹ ਪੱਕੇ ਕੀਤੇ ਜਾਣ, ਕੋਈ ਮਾਈਨਿੰਗ ਦਾ ਸਿਸਟਮ ਹੈ ਉਹਨੂੰ ਠੀਕ ਕੀਤਾ ਜਾਵੇ, ਜਿਹੜੇ ਵਾਟਰ ਬਾਡੀਜ਼ ਨੇ ਉਹਨਾਂ ਨੂੰ ਮੈਨੇਜਮੈਂਟ ਹੈ ਉਹਨੂੰ ਰੈਗੂਲੇਟ ਕੀਤਾ ਜਾਵੇ। ਰਾਜਨੀਤੀ ਤੋਂ ਉੱਤੇ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਕੋਈ ਆਪਣਾ ਅਸੀਂ ਇਸ ਸਟੇਟ ਨੂੰ ਪਾਣੀ ਨਹੀਂ ਦੇਣਾ, ਪਾਣੀ ਜ਼ਿਆਦਾ ਡੈਮ 'ਚ ਪ੍ਰੀਜ਼ਰਵ ਕਰ ਲਿਆ, ਫਿਰ ਉਸ ਤੋਂ ਬਾਅਦ ਕੋਈ ਵੀ ਤਰ੍ਹਾਂ ਦੀ ਰਾਜਨੀਤੀ ਹੈ, ਜਿਹੜੇ ਮਿੱਟੀ ਜ਼ਿਆਦਾ ਚੱਕ ਲੈਂਦੇ ਆਪਾਂ, ਰੇਤਾ ਸੌਰੀ ਜ਼ਿਆਦਾ ਚੱਕ ਲੈਂਦੇ ਦਰਿਆ 'ਚੋਂ। ਦਰਿਆ 'ਚੋਂ ਰੇਤਾ ਚੱਕਣਾ ਹੁੰਦਾ ਹੈ ਦਰਿਆ ਦੀ ਸਫਾਈ ਕਰਨ ਵਾਸਤੇ, ਤਾਂ ਕਿ ਆਉਣ ਵਾਲੇ ਸਾਲਾਂ 'ਚ ਦਰਿਆ ਉਸ ਹਿਸਾਬ ਨਾਲ।